प्रेमी पिता हे सचे परमेश्वर तू जो आकाश उते बैठा है पर साडे दिलां दे वी है असी तेरी स्तुति कर दे हां तेरा जिक्र कर दे हां क्योंकि तू ही है जो सारिया चीज़ां दा स्रोत है तेरी कृपा बेअंत है तेरा प्यार अनंत है तू असल न्या है तू असल राखा है तू जो तारिया नू नाम नाल पुकार है उही साडे दिल दी हर धड़कन नू वी जानदा है हे परमेश्वर असी थोस अस्थिर धरती ते रहंदे हां ਪਰ ਤੇਰੀ ਅਗਵਾਈ ਸਾਨੂੰ ਆਕਾਸ਼ਵਾਂ ਦੇ ਉੱਚੀਆਂ ਰਾਹਾਂ ਉਤੇ ਲੈ ਜਾਂਦੀ ਹੈ ਅਸੀਂ ਆਉਂਦੇ ਹਾਂ ਤੇਰੇ ਦਰ ਤੇ ਆਪਣੀਆਂ ਸਫਲਤਾਵਾਂ ਆਪਣੀਆਂ ਕਮੀਆਂ ਆਪਣੀ ਥਕਾਵਟ ਲੈ ਕੇ ਸਾਡੇ ਹਿਰਦੇ ਵਿੱਚ ਅਨੇਕ ਗੁਲਜਨਾ ਹਨ ਪਰ ਅਸੀਂ ਜਾਣਦੇ ਹਾਂ ਕਿ ਤੂੰ ਉਹ ਸਾਹਮਣੀ ਚੁੱਪੀ ਵਿੱਚ ਵੀ ਬੋਲਦਾ ਹੈ ਸਾਨੂੰ ਤੇਥੋਂ ਵੱਖ ਹੋਣ ਦਾ ਡਰ ਹੈ ਪਰ ਹਿਸੂ ਮਸੀਹ ਰਾਹੀਂ ਤੂੰ ਸਾਨੂੰ ਆਪਣੇ ਨਾਲ ਜੋੜ ਲਿਆ ਉਸ ਦੀ ਸਲੀਬ ਸਾਡੀ ਆਜ਼ਾਦੀ ਬਣੀ ਉਸ ਦੇ ਲਹੂ ਨੇ ਸਾਡੀ ਰਾਤ ਬਣਾਈ अरा धनवाद ये सच्चे पिता क्योंकि तू अपना ये पवित्र बख हो जाते हाँ अने अपने मन अपने शब्द करम पाप करते हाँ ये परमेश्वर सानू अफसोस है कि असी तेरी आवाज नीता जब तू सू चुकना चाहता ਅਸੀਂ ਆਪਣੀ ਮਰਜ਼ੀ ਦੇ ਰਾਹ ਹਉਤੇ ਚੱਲ ਪਏ ਸਾਨੂੰ ਮਾਫ਼ ਕਰ हे ਦਿਆਲੂ ਪਿਤਾ ਸਾਨੂੰ ਆਪਣੇ ਲਹੂ ਨਾਲ ਧੋ ਦੇ ਜਿਸ ਤਰ੍ਹਾਂ ਤੂੰ ਦਾਊਦ ਨੂੰ ਪਵਿੱਤਰਤਾ ਦਿੱਤੀ ਸਾਨੂੰ ਵੀ ਆਪਣੀ ਰੂਹ ਦੀ ਨਵੀਨਤਾ ਦੇ ਯੀਸੂ ਮਸੀਹ ਤੂੰ ਜੋ ਪਾਪੀ ਦੇ ਕਰ ਗਿਆ ਤੂੰ ਜੋ ਰਾੰਡਾਂ ਤੇ ਟੈਕਸ ਲੈਣ ਵਾਲਿਆਂ ਨੂੰ ਮਾਫ਼ ਕੀਤਾ ਸਾਨੂੰ ਵੀ ਆਪਣੀ ਬਾਹਾਂ ਵਿੱਚ ਲੈ ਲੈ ਸਾਡੇ ਦਿਲ ਦੇ ਪੱਥਰ ਨੂੰ ਨਰਮ ਕਰ ਸਾਨੂੰ ਇੱਕ ਨਵਾਂ ਦਿਲ ਦੇ ਜੋ ਤੇਰੇ ਲਈ ਤੜਕੇ ਸਾਨੂੰ ਉਸ ਪੁੱਤਰ ਮਾਗ ਜੋ ਕਰੋ ਭੱਜ ਗਿਆ ਸੀ अपनी बह पिता, सानू अपने कृपा बखश ये परमेश्वर अंधकार हंकार जानते हैं कि तेरी रोशनी विच सच्ची आजादी है साडा जीवन बदल दे साडिया आदतों को नवा रूप दे सू तेरे रूह न भर देता जो अहायश बन जाइए ये कृपालू पिता ਸਾਡੀ ਅਰਦਾਸ ਹੈ ਕਿ ਤੂੰ ਸਾਨੂੰ ਆਪਣੀ ਅਨੰਦਮਈ ਕਿਰਪਾ ਨਾਲ ਨਿਵਾਜ਼ ਸਾਡੇ ਜੀਵਨ ਵਿੱਚ ਅਕਸਰ ਅਜਿਹੇ ਪਹਾੜ ਆਉਂਦੇ ਹਨ ਜਿੱਥੇ ਅਸੀਂ ਹਾਰ ਜਾਂਦੇ ਹਾਂ ਨਿਰਾਸ਼ ਹੋ ਜਾਂਦੇ ਹਾਂ ਪਰ ਅਸੀਂ ਜਾਣਦੇ ਹਾਂ ਕਿ ਤੇਰੀ ਕਿਰਪਾ ਸਾਨੂੰ ਕਦੇ ਨਾ ਛੱਡੇਗੀ ਸਾਨੂੰ ਆਪਣੇ ਪਿਆਰ ਦੀ ਗਹਿਰਾਈ ਮਹਿਸੂਸ ਕਰਵਾ ਜਿਸ ਤਰ੍ਹਾਂ ਸਮੁੰਦਰ ਦੀ ਲਹਿਰਾਂ ਨਿਰੰਤਰ ਹਨ ਉਸੇ ਤਰ੍ਹਾਂ ਤੇਰੀ ਮਿਹਰ ਸਾਡੀ ਜ਼ਿੰਦਗੀ ਉੱਤੇ ਹਮੇਸ਼ਾ ਵਹੇ ਸਾਡੇ ਮਨ ਨੂੰ ਸੰਤੁਸ਼ਟੀ ਮਿਲੇ ਨਾਮ ਆਇਆ ਤੂੰ ਨਾਮਨੁ ਕੀ ਸ਼ਾਂਤੋਂ ਪਰ ਸਿਰਫ ਤੇਰੇ ਦਰਸ਼ਨ ਅਤੇ ਤੇਰੇ ਬਚਨ ਵਿੱਚ ਇਹ ਪਰਮੇਸ਼ਵਰ ਜਿਵੇਂ ਤੂੰ 모ਸਾ ਨੂੰ ਰੇਤ ਵਿੱਚ ਰਾਹ ਦਿਖਾਇਆ ਜਿਵੇਂ ਤੂੰ ਦਾਨੀਏਲ ਨੂੰ ਸਿੰਘਾਂ ਦੇ ਮੂੰਹ ਤੋਂ ਬਚਾਇਆ ਜਿਵੇਂ ਤੂੰ ਪਤਰਸ ਨੂੰ ਜ਼ੰਜੀਰਾਂ ਤੋਂ ਆਜ਼ਾਦ ਕੀਤਾ ਸਾਨੂੰ ਵੀ ਹਰੇਕ ਬੰਧਨ ਤੋਂ ਮੁਕਤੀ ਦੇ ਸਾਡੀ ਆਤਮਾ ਤੇਰੇ ਵਿੱਚ ਸ਼ਾਂਤੀ ਪਾਵੇ ਸਾਡੀ ਦਿਲ ਦੀ ਤੜਪ ਸਿਰਫ ਤੇਰੇ ਲਈ ਹੋਵੇ ਇਹ ਪਵਿੱਤਰ ਆਤਮਾ ਅਸੀਂ ਤੈਨੂੰ ਸੱਦਦੇ ਹਾਂ ਆਜਾ ਸਾਡੇ ਵਿੱਚ ਵਸਣ ਲਈ ਸਾਡੀ ਆਤਮਾ ਨੂੰ ਜਗਾ ਦੇ ਸਾਡੀ ਸੋਚ ਨੂੰ ਪਵਿੱਤਰ ਕਰ ਸਾਡੀਆਂ ਅੱਖਾਂ ਨੂੰ ਤੇਰੀ ਸੱਚਾਈ ਵੇਖਣ ਲਈ ਖੋਲ ਦੇ ਏ ਰੱਬ ਦੇ ਰੂਪ ਸਾਨੂੰ ਗਿਆਨ ਦੇ ਸਾਨੂੰ ਸਮਝ ਦੇ ਸਾਨੂੰ ਇਹ ਸਮਝਣ ਦੀ ਬੁੱਧੀ ਦੇ ਕੇ ਰੱਬ ਦੀ ਇੱਛਾ ਕੀ ਹੈ ਸਾਨੂੰ ਤੇਰੇ ਬਚਨਾਂ ਦੀ ਪੂਰੀ ਸਮਝ ਹੋਵੇ ਜਦ ਅਸੀਂ ਬਾਈਬਲ ਪੜਹੀਏ ਤਾਂ ਉਹ ਸਿਰਫ ਸ਼ਬਦ ਨਾ ਰਹਿ ਜਾਣ ਪਰ ਜੀਵਨ ਬਦਲਣ ਵਾਲਾ ਬਚਨ ਬਣ ਜਾਵੇ ਪਵਿੱਤਰ ਆਤਮਾ ਜਿਵੇਂ ਤੂੰ ਪਹਿਲੇ ਚੇਲਿਆਂ ਉਤੇ ਆਇਆ ਸੀ ਜਿਵੇਂ ਤੂੰ ਹੁਣਾਨੂੰ ਹਿੰਮਤ ਪਾਸ਼ਾ ਅਤੇ ਵਿਸ਼ਵਾਸ ਦਿੱਤਾ ਸੀ ਉਸੇ ਤਰ੍ਹਾਂ ਚੱਲਣ ਲਈ ਤਾਕਤ ਅਤੇ ਦਿਸ਼ਾ ਦੇ ਇਹ ਸਤਿਆ ਦੇ ਆਤਮਾ ਸਾਡੇ ਵਿੱਚ ਸੱਚਾਈ ਲਈ ਪਿਆਸ ਪੈਦਾ ਕਰ ਸਾਨੂੰ ਝੂਠ ਪ੍ਰੇਮ ਅਤੇ ਅੰਧਵਿਸ਼ਵਾਸ ਤੋਂ ਬਚਾ ਸਾਡੀਆਂ ਜ਼ਿੰਦਗੀਆਂ ਤੇਰੀ ਰੋਸ਼ਨੀ ਦੀ ਪਰਛਾਂਵ ਬਣ ਜਾਣ ਸਾਡੀਆਂ ਅੱਖਾਂ ਨੂੰ ਰੂਹਾਨੀ ਅੰਦਰੂਨੀ ਦ੍ਰਿਸ਼ਟੀ ਦੇ ਤਾਂ ਜੋ ਅਸੀਂ ਆਪਣੇ ਦੁੱਖਾਂ ਵਿੱਚ ਵੀ ਤੇਰੀ ਯੋਜਨਾ ਵੇਖ ਸਕੀਏ ਜਦ ਅਸੀਂ ਟੁੱਟ ਜਾਂਦੇ ਹਾਂ ਤਾਂ ਰੂਹ ਅਲ ਕੁਦਸ ਤੂੰ ਸਾਨੂੰ ਜੋੜ ਜਦ ਅਸੀਂ ਹਿੰਮਤ ਹਾਰਦੇ ਹਾਂ ਤਾਂ ਤੂੰ ਸਾਨੂੰ ਉਚਾਈ ਉੱਤੇ ਚੁੱਕ ਸਾਡੇ ਮਾਪਿਆਂ ਨੂੰ ਬਰਕਤ ਦੇ ਉਹਨਾਂ ਦੀ ਸਿਹਤ ਉਹਨਾਂ ਦੀ ਆਤਮਿਕਤਾ ਉਹਨਾਂ ਦੀਆਂ ਲੰਮੀਆਂ ਉਮਰਾਂ ਤੇ ਤੇਰੀ ਕਿਰਪਾ ਹੋਵੇ ਜਿਹੜੇ ਮਾਪੇ ਆਪਣੇ ਬੱਚਿਆਂ ਲਈ ਰੋਜ਼ ਤੇਰੀ ਪਨਾਹ ਮੰਗਦੇ ਹਨ ਉਹਨਾਂ ਦੀਆਂ ਅਰਦਾਸਾਂ ਨੂੰ ਤੂੰ ਸੁਣ ਜਦ ਅਸੀਂ ਆਪਣੀ ਆਖਰੀ ਸਾਹ ਲਵੀਨੇ ਤਦ ਸਾਨੂੰ ਤੇਰੀ ਹਜ਼ੂਰੀ ਮਿਲੇ ਸਾਡੀ ਆਤਮਾ ਤੇਰੇ ਅੱਗੇ ਆਰਾਮ ਪਾਵੇ ਜਿੱਥੇ ਨਾ ਕੋਈ ਦਰਦ ਹੋਵੇ ਨਾ ਕੋਈ ਅੰਸੂਰ ਸਿਰਫ ਤੇਰੀ ਸ਼ਾਂਤੀ ਇਹ ਪਰਮੇਸ਼ਵਰ ਸਾਡੀ ਪ੍ਰਾਰਥਨਾ ਨੂੰ ਆਪਣੀ ਮਿਹਰ ਨਾਲ ਸਵੀਕਾਰ ਕਰ ਜੋ ਵੀ ਅਸੀਂ ਠੀਕ ਨਾ ਕਹਿ ਸਕੇ ਜੋ ਵੀ ਅਣ ਕਹਾ ਰਹਿ ਗਿਆ ਤੂੰ ਉਹ ਸਭ ਜਾਣਦਾ ਹੈ ਅਸੀਂ ਸਾਰਾ ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ ਆਮੇਨ